ਸਤਿ ਸ਼੍ਰੀ ਅਕਾਲ ਜੀ, ਮੈਂ Vaid ਹਰਬਿੰਦਰ ਸਰਾਂ, ਕੱਚਾ ਦੋਸਾਂਝ ਰੋੜ, Moga ਤੋਂ। ਇਹ ਦੋਸਤੋ ਵੀਡੀਓ ਹੈਗੀ ਉਹਨਾਂ ਵੀਰਾਂ ਵਾਸਤੇ ਜਿਨ੍ਹਾਂ ਨੂੰ ਧਾਂਤ ਦੀ ਸ਼ਿਕਾਇਤ ਆ, ਸੁਪਨਦੋਸ਼ ਦੀ ਸ਼ਿਕਾਇਤ ਆ ਜਾਂ ਲੋੜ ਤੋਂ ਵੱਧ ਚਿਪਚਿਪਾ ਪਾਣੀ ਆਉਂਦਾ। ਸੋ ਕੁਝ ਕੁ ਗੱਲਾਂ ਆਪਾਂ ਇਸ ਵੀਡੀਓ ਵਿੱਚ ਧਾਂਤ ਸੁਪਨਦੋਸ਼ ਬਾਰੇ ਕਰਾਂਗੇ, ਉਹਦੇ ਵਿੱਚ ਕੀ ਪਰਹੇਜ਼ ਕਰਨਾ ਹੁੰਦਾ ਤੇ ਕਿਵੇਂ ਠੀਕ ਹੋ ਸਕਦਾ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਜਦੋਂ ਕੀ ਹੁੰਦਾ ਵੀ ਕਿਸੇ ਮਰੀਜ਼ ਦਾ ਮਹੀਨੇ ਵਿੱਚ ਦੋ ਤਿੰਨ ਵਾਰ ਜਿਹੜਾ ਸੁਪਨਦੋਸ਼ ਹੁੰਦਾ, ਉਹ ਬਿਲਕੁਲ ਨਾਰਮਲ ਚੀਜ਼ ਹੁੰਦੀ, ਉਹਦੇ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ। ਉਹ ਹਰੇਕ ਬੰਦੇ ਦਾ ਕਦੋਂ ਵੀ ਹੋ ਸਕਦਾ, ਹੁਣ ਵੀ ਹੋ ਸਕਦਾ, ਦਵਾਈ ਖਾਣ ਤੋਂ ਬਾਅਦ ਵੀ ਹੋ ਸਕਦਾ, ਸਾਰੀ ਜ਼ਿੰਦਗੀ ਕਦੋਂ ਵੀ ਹੋ ਸਕਦਾ ਤੇ ਇੰਨਾ ਕੁ ਹੋਣਾ ਜ਼ਰੂਰੀ ਵੀ ਹੁੰਦਾ ਵਾ। ਪਰ ਕਈ ਵਾਰੀ ਇਹ ਸੁਪਨਦੋਸ਼ ਲੋੜ ਤੋਂ ਵੱਧ ਹੋਣ ਲੱਗ ਪੈਂਦਾ। ਜਦੋਂ ਲੋੜ ਤੋਂ ਵੱਧ ਸੁਪਨਦੋਸ਼ ਹੁੰਦਾ ਤਾਂ ਉਹ ਬੰਦੇ ਦਾ ਵੀਰਜ ਨਿਕਲਣ ਲੱਗ ਪੈਂਦਾ ਵਾ। ਜਦੋਂ ਵੀਰਜ ਨਿਕਲੂਗਾ ਤਾਂ ਬੰਦੇ ਵਿੱਚ ਆਬਵੀਅਸਲੀ ਕਮਜ਼ੋਰੀ ਆਉਣੀ ਆਉਣੀ ਹੈ, ਠੀਕ ਹੈ। ਸੋ ਜਿਹੜਾ ਲੋੜ ਤੋਂ ਵੱਧ ਹੁੰਦਾ ਉਹ ਆਪਾਂ ਦਵਾਈ ਨਾਲ ਕੰਟਰੋਲ ਕਰਨਾ ਹੁੰਦਾ, ਜਿਹੜਾ ਦੋ ਤਿੰਨ ਵਾਰੀ ਹੁੰਦਾ ਉਹਦਾ ਕੋਈ ਆਪਾਂ ਨੂੰ ਡਰ ਨਹੀਂ ਹੁੰਦਾਗਾ। ਨੰਬਰ ਦੋ ਤੇ ਜਿਹੜੀ ਧਾਂਤ ਹੁੰਦੀ, ਬਹੁਤ ਸਾਰੇ ਲੋਕ ਜਦੋਂ ਕਿਸੇ ਨਾਲ ਫੋਨ ਤੇ ਗੱਲ ਕਰਦੇ ਆ, ਕੁਝ ਗੰਦਾ ਸੋਚਦੇ ਆ, ਵੇਖਦੇ ਆ ਜਾਂ ਮਨ 'ਚ ਕੋਈ ਗੰਦਾ ਵਿਚਾਰ ਆਉਂਦਾ, ਤਾਂ ਉਦੋਂ ਲਿੰਗ ਦੇ ਵਿੱਚ ਇੱਕ ਚਿਪਚਿਪਾ ਪਾਣੀ ਨਿਕਲਦਾ, ਉਹਨੂੰ ਧਾਂਤ ਮੰਨ ਲੈਂਦੇ। ਹਾਲਾਂਕਿ ਉਹ ਧਾਂਤ ਨਹੀਂ ਹੁੰਦੀ, ਨਾ ਹੀ ਉਸ ਚੀਜ਼ ਦਾ ਕੋਈ ਡਰ ਹੁੰਦਾ। ਉਹ ਬਹੁਤ ਨਾਰਮਲ ਚੀਜ਼ ਆ, ਹਰੇਕ ਬੰਦੇ ਨਾਲੋਂ ਹੁੰਦਾ। ਕਈ ਵੀਰ ਡਰਾਉਂਦੇ ਰਹਿੰਦੇ ਆ ਵੀ ਇਹ ਧਾਂਤ ਆ, ਐਂ ਹੋ ਜੂ, ਜਿਉਂ ਹੋ ਜੂ। ਤੁਸੀਂ ਕਿਸੇ ਵੀ ਸਟੱਡੀ ਦੇ ਵਿੱਚ ਵੇਖ ਸਕਦੇ ਹੋ, ਉਹਨੂੰ ਪ੍ਰੀ ਸੈਮਨੀਫੇਰਸ ਫਲੂਇਡ ਕਹਿੰਦੇ ਆ, PRECUM ਹੁੰਦਾ ਇਹ। ਇਹਦਾ ਕੋਈ ਵੀ ਨੁਕਸਾਨ ਨਹੀਂ, ਨਾ ਇਹਦੇ ਨਾਲ ਤੁਹਾਨੂੰ ਕੋਈ ਕਮਜ਼ੋਰੀ ਹੋਣੀ ਆ, ਨਾ ਕੋਈ ਦਿੱਕਤ ਹੋਣੀ ਆ। ਧਾਂਤ ਕੀ ਹੁੰਦੀ ਆ ਵੀ ਧਾਂਤ ਦੇ ਵਿੱਚ ਕੀ ਹੋਊਗਾ ਵੀ ਬੰਦਾ ਮੰਨ ਕੇ ਚਲੋ ਵੀ ਨਾਰਮਲ ਬੈਠਾ ਪੜ੍ਹੀ ਜਾਂਦਾ, ਪਾਠ ਕਰੀ ਜਾਂਦਾ ਜਾਂ ਨਾਰਮਲ ਬੈਠਾ, ਉਹਦੇ ਲਿੰਗ ਦੇ ਵਿੱਚੋਂ ਪਾਣੀ ਰਿਸਣਾ ਸ਼ੁਰੂ ਹੋ ਜਾਂਦਾ ਵਾ, ਠੀਕ ਹੈ। ਜਾਂ ਜਦੋਂ ਬੰਦਾ ਪਿਸ਼ਾਬ ਕਰਦਾ, ਉਹਦੇ ਵਿੱਚ ਪਿਸ਼ਾਬ ਦੇ ਵਿੱਚ ਇੱਕ ਲੇਸਦਾਰ ਪਦਾਰਥ ਆਉਂਦਾ, ਜਾਂ ਪਿਸ਼ਾਬ ਤੁਹਾਨੂੰ ਵੇਖਣ ਦੇ ਵਿੱਚ ਇਹ ਲੱਗੂਗਾ ਵੀ ਪਿਸ਼ਾਬ ਦੇ ਵਿੱਚ ਜਿਵੇਂ ਕਿਸੇ ਨੇ ਚਿੱਟਾ ਰੰਗ ਪਾਣੀ ਦੇ ਵਿੱਚ ਆਪਾਂ ਘੋਲ ਦਿੰਦੇ ਜਾਂ ਚਿੱਟੀ ਕਲੀ ਘੋਲ ਦਿੰਦੇ, ਉਹੋ ਜਿਹਾ ਪਿਸ਼ਾਬ ਹੋਊਗਾ। ਸੋ ਉਹ ਚੀਜ਼ ਦੋਸਤੋ ਧਾਂਤ ਹੁੰਦੀ ਆ। ਸੋ ਉਹਦੇ ਵਿੱਚ ਆਪਾਂ ਨੂੰ ਇਲਾਜ ਦੀ ਲੋੜ ਹੁੰਦੀ ਹੈ। ਜਿਹੜਾ ਚਿਪਚਿਪਾ ਪਾਣੀ ਉਹ ਅੱਜ ਵੀ ਆ ਸਕਦਾ, ਉਹ ਕੱਲ੍ਹ ਵੀ ਆ ਸਕਦਾ, ਉਹਦਾ ਕੋਈ ਡਰ ਨਹੀਂ ਹੈ। ਜਿਹੜੀ ਧਾਂਤ ਆ ਉਹ ਠੀਕ ਕਰਨਾ ਸਾਡੀ ਜ਼ਿੰਮੇਵਾਰੀ, ਉਹਨੂੰ ਅਸੀਂ ਠੀਕ ਕਰ ਦਿਆਂਗੇ। ਦੂਸਰਾ ਜਿਹੜਾ ਚਿਪਚਿਪਾ ਪਾਣੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਵੀ ਸੋਚਿਆ ਵੇਖਿਆ ਕੋਈ ਗੱਲਬਾਤ ਕਰਦੇ ਜੇ ਤਾਂ ਪਾਣੀ ਆਉਂਦਾ ਉਹ ਨਾਰਮਲ ਆ, ਜੇ ਬੇਵਜ੍ਹਾ ਆਊਗਾ ਫਿਰ ਉਹਦੇ ਵੀ ਇਲਾਜ ਦੀ ਆਪਾਂ ਨੂੰ ਲੋੜ ਹੁੰਦੀ ਹੁੰਦੀ ਆ, ਠੀਕ ਹੈ। ਸੋ ਇਹਨਾਂ ਤਿੰਨ ਚੀਜ਼ਾਂ ਨੂੰ ਮੈਂ ਤੁਹਾਨੂੰ ਕਲੀਅਰ ਕਰਤੀਆਂ ਨੇ। ਹੁਣ ਇਹਦੇ ਵਿੱਚ ਆਪਾਂ ਦਵਾਈ ਦੀ ਗੱਲ ਕਰਾਂਗੇ। ਇਹਦੇ ਵਿੱਚ ਜਿੰਨਾ ਮਰਜ਼ੀ ਪੁਰਾਣਾ ਰੋਗ ਹੋਵੇ, ਅਸੀਂ ਇਸ ਰੋਗ ਨੂੰ ਇੱਕ ਮਹੀਨੇ ਤੋਂ ਲੈ ਕੇ ਦੋ ਮਹੀਨੇ ਦੇ ਵਿੱਚ ਠੀਕ ਕਰ ਦਿੰਦੇ ਹਾਂ। ਵੈਸੇ ਤਾਂ ਰੋਗ ਮਹੀਨੇ ਵਿੱਚ ਹੀ ਠੀਕ ਹੋ ਜਾਂਦਾ, ਦੂਸਰੇ ਮਹੀਨੇ ਦਵਾਈ ਇਸ ਕਰਕੇ ਖਵਾਈ ਜਾਂਦੀ ਤਾਂ ਕਿ ਮਰੀਜ਼ ਦਾ ਰੋਗ ਦੁਬਾਰਾ ਨਾ ਉੱਠੇ। ਸਭ ਤੋਂ ਵੱਧ ਇਸ ਰੋਗ ਦੇ ਵਿੱਚ ਜਿਹੜਾ ਜ਼ਰੂਰੀ ਹੁੰਦਾ ਵਾ ਉਹ ਹੁੰਦਾ ਪਰਹੇਜ਼। ਧਾਂਤ ਹੋ ਗਿਆ, ਸੁਪਨਦੋਸ਼ ਹੋ ਗਿਆ, ਚਿਪਚਿਪਾ ਪਾਣੀ, ਤਿੰਨਾਂ ਦੀ ਇੱਕੋ ਹੀ ਦਵਾਈ ਹੁੰਦੀ ਹੈ, ਠੰਡੀ ਦਵਾਈ ਹੁੰਦੀ ਆ। ਸਰੀਰ ਦੇ ਵਿੱਚ ਗਰਮੀ ਨੂੰ ਬੈਲੈਂਸ ਕਰਦੀ ਆ, ਜੇ ਕੋਈ ਪਿਸ਼ਾਬ ਲੱਗ ਕੇ ਆਉਂਦਾ ਉਹਨੂੰ ਠੀਕ ਕਰਦੀ ਆ, ਧਾਂਤ ਨੂੰ ਠੀਕ ਕਰਦੀ ਆ, ਸੁਪਨਦੋਸ਼ ਨੂੰ ਠੀਕ ਕਰਦੀ ਆ, ਲੋੜ ਤੋਂ ਵੱਧ ਚਿਪਚਿਪਾ ਪਾਣੀ ਉਹਨੂੰ ਠੀਕ ਕਰਦੀ ਆ, ਸਰੀਰ ਦੇ ਵਿੱਚ ਜਿਹੜੀ ਮਸਾਣੇ ਦੀ ਗਰਮੀ ਆ ਜਾਂ ਸਰੀਰ 'ਚ ਐਕਸਟਰਾ ਗਰਮੀ ਆ ਉਸ ਚੀਜ਼ ਨੂੰ ਬੈਲੈਂਸ ਕਰ ਦਿੰਦੀ ਆ। ਸੋ ਇਹਦੇ ਵਿੱਚ ਜਿਹੜੀ ਮੇਨ ਚੀਜ਼ ਹੁੰਦੀ ਉਹ ਪਰਹੇਜ਼ ਹੁੰਦੀ। ਤੁਸੀਂ ਲੱਖ ਦਵਾਈ ਖਾ ਲਓ, ਭਲਾ ਜਿੰਨੇ ਮਰਜ਼ੀ ਪੈਸਿਆਂ ਦੀ ਖਾ ਲਓ, ਜਿੰਨਾ ਮਰਜ਼ੀ ਸਮਾਂ, ਜੇ ਤੁਸੀਂ ਪਰਹੇਜ਼ ਨਾ ਕੀਤਾ ਤੁਸੀਂ ਬਾਈ ਠੀਕ ਨਹੀਂ ਹੋ ਸਕਦੇਗੇ। ਬਸ ਇੱਕ ਬੇਨਤੀ ਪ੍ਰਵਾਨ ਕਰੋ ਵੀ ਪਰਹੇਜ਼ ਜ਼ਰੂਰ ਕਰਨਾ, ਕਿਉਂਕਿ ਜੇ ਆਪਾਂ ਪਰਹੇਜ਼ ਨਹੀਂ ਕਰਦੇ ਫਿਰ ਆਪਣਾ ਠੀਕ ਹੋਣਾ ਅਸੰਭਵ ਆ।
ਉਦਾਹਰਨ ਦੇ ਤੌਰ ਤੇ ਇੱਕ ਗੱਲ ਦੱਸੂਗਾ ਵੀ ਮੰਨ ਕੇ ਚੱਲੋ ਵੀ ਇੱਕ ਪਾਣੀ ਵਾਲੀ ਟੈਂਕੀ ਆ, ਮੰਨ ਕੇ ਚੱਲੋ ਇਹਦੇ ਇੱਥੇ ਇੱਕ ਟੂਟੀ ਲੱਗੀ ਆ ਪਾਣੀ ਵਾਲੀ ਤੇ ਆਪਾਂ ਇਹਨੂੰ ਉੱਤੋਂ ਦੀ ਟੈਂਕੀ ਨੂੰ ਭਰਨ ਦੀ ਕੋਸ਼ਿਸ਼ ਕਰ ਰਹੇ ਆ। ਆਹ ਟੂਟੀ ਚੱਲੀ ਜਾਂਦੀ ਆ। ਹੁਣ ਤੁਸੀਂ ਦੱਸੋ ਵੀ ਟੈਂਕੀ ਭਰ ਜੂ? ਇਹਨੇ ਤਾਂ ਭਰਨਾ ਨਹੀਂ, ਕਿਉਂਕਿ ਥੱਲੇ ਟੂਟੀ ਚੱਲੀ ਜਾਂਦੀ ਆ। ਸੇਮ ਉਸੇ ਤਰ੍ਹਾਂ ਸਰੀਰ ਆ, ਜਿਹੜੇ ਬੰਦੇ ਦੇ ਧਾਂਤ ਪੈਂਦੀ ਆ ਜਾਂ ਸੁਪਨਦੋਸ਼ ਹੁੰਦਾ ਵਾ ਜਾਂ ਚਿਪਚਿਪਾ ਪਾਣੀ ਨਿਕਲਦਾ, ਜੇ ਉੱਤੋਂ ਉੱਪਰ ਤਾਕਤ ਵਾਲੀ ਚੀਜ਼ ਖਾਊਗਾ ਤੇ ਜਿੰਨੀ ਉਹ ਚੀਜ਼ ਵੱਧ ਖਾਊਗਾ ਓਨਾ ਉਹ ਥੱਲੋਂ ਦਾ ਵੱਧ ਨਿਕਲੂਗਾ। ਸੋ ਜਿਹੜੇ ਵੀ ਮਰੀਜ਼ ਨੂੰ ਧਾਨ, ਸੁਪਨਦੋਸ਼ ਜਾਂ ਲੋੜ ਤੋਂ ਵੱਧ ਚਿਪਚਿਪੇ ਪਾਣੀ ਦੀ ਸਮੱਸਿਆ, ਉਹ ਮੇਰਾ ਵੀਰ ਕੋਈ ਵੀ ਤਾਕਤ ਵਾਲੀ ਚੀਜ਼ ਨਾ ਖਾਵੇ। ਮੈਂ ਇਹ ਚੀਜ਼ ਸਮਝ ਸਕਦਾ ਵੀ ਇਹਨਾਂ ਚੀਜ਼ਾਂ ਨਾਲ ਬੰਦੇ ਵਿੱਚ ਕਮਜ਼ੋਰੀ ਆਉਂਦੀ, ਉਹਦੇ ਮਨ ਦੇ ਵਿੱਚ ਹੁੰਦਾ ਵਾ ਵੀ ਯਾਰ ਮੈਂ ਕੋਈ ਤਾਕਤ ਵਾਲੀ ਚੀਜ਼ ਖਾ ਲਾ, ਪਰ ਉਹਨੂੰ ਇਹ ਨਹੀਂ ਪਤਾ ਵੀ ਜਿੰਨੀ ਉਹ ਤਾਕਤ ਵਾਲੀ ਚੀਜ਼ ਖਾਊਗਾ ਉਹਦਾ ਰੋਗ ਓਨਾ ਹੀ ਜ਼ਿਆਦਾ ਵਧਣਾ। ਸੋ ਮੇਰਾ ਵੀਰ ਤਾਕਤ ਵਾਲੀ ਚੀਜ਼ ਕੋਈ ਨਹੀਂ ਖਾਣੀ ਹੁੰਦੀ। ਸੋ ਤਾਕਤ ਵਾਲੀਆਂ ਚੀਜ਼ਾਂ ਤੋਂ ਪਰਹੇਜ਼ ਰੱਖਣਾ, ਖਾਸ ਕਰਕੇ ਜਿਹੜੀ ਚੀਜ਼ ਦਾ ਮਨਾ ਹੁੰਦਾ, ਕਾਜੂ ਬਦਾਮ ਆਪਾਂ ਨਹੀਂ ਲੈ ਸਕਦੇਗੇ। ਜਿਹੜੇ ਜਿਮ ਵਾਲੇ ਵੀਰਾਂ ਨੂੰ ਅਸੀਂ ਬਹੁਤ ਸਮਝਾਉਣੇ, ਪਰ ਉਹਨਾਂ ਨੂੰ ਹੁੰਦਾ ਵੀ ਸਾਡੀ ਬਾਡੀ ਬਣ ਜੇ। ਵੀਰੇ ਉਨੀ ਤਾਂ ਬਾਡੀ ਬਣਨੀ ਨਹੀਂ ਜਿੰਨੀ ਤੁਹਾਡੀ ਬਾਡੀ ਖੁਰ ਜਾਣੀ ਆ। ਸੋ ਜਿਮ ਵਾਲੇ ਵੀਰ ਖਾਸ ਧਿਆਨ ਰੱਖਣ, ਕਾਜੂ ਬਦਾਮ ਵਗੈਰਾ ਦਾ ਇਸਤੇਮਾਲ ਨਾ ਕਰਨ। ਆਪਣਾ ਦੁੱਧ ਦਾ ਕੋਈ ਵੀ ਪ੍ਰੋਡਕਟ ਨਹੀਂ ਆਪਾਂ ਵਰਤਣਾ ਹੁੰਦਾ, ਖਾਸ ਕਰਕੇ ਗਰਮ ਦੁੱਧ ਨਹੀਂ ਪੀ ਸਕਦੇ। ਦਹੀਂ ਇਹਦੇ ਵਿੱਚ ਸਭ ਤੋਂ ਵੱਧ ਹਾਨੀਕਾਰਕ ਆ, ਦਹੀਂ ਨਾਲ ਕਫ ਦੋਸ਼ ਵੱਧਦਾ ਤੇ ਕਫ ਦੋਸ਼ ਦੇ ਨਾਲ ਹੀ ਇਹ ਰੋਗ ਹੁੰਦਾ ਵਾ। ਸੋ ਦਹੀਂ ਦਾ ਸਖਤ ਮਨਾ ਹੁੰਦਾ ਵਾ। ਨਾਰਮਲ ਮਿਰਚ ਮਸਾਲਾ ਖਾ ਸਕਦੇ ਆ, ਤੇਜ਼ ਮਿਰਚ, ਤੇਜ਼ ਮਸਾਲਾ, ਅਚਾਰ, ਨਿੰਬੂ, ਸਿਰਕਾ, ਇਮਲੀ, ਖੱਟਾ, ਗੰਦਾ, ਬੇਹਾ, ਤਲਿਆ, ਇਹ ਚੀਜ਼ਾਂ ਇਹਦੇ ਵਿੱਚ ਬਹੁਤ ਹੀ ਹਾਨੀਕਾਰਕ ਆ। ਇਹਨਾਂ ਚੀਜ਼ਾਂ ਤੋਂ ਪਰਹੇਜ਼ ਰੱਖੋ। ਬਾਹਰਲਾ ਭੋਜਨ ਤੁਸੀਂ ਨਹੀਂ ਖਾਣਾ ਗਾ, ਗੰਦਾ ਸੋਚਣਾ ਨਹੀਂ ਤੇ ਗੰਦਾ ਵੇਖਣਾ ਨਹੀਂ ਗਾ। ਸੱਤ ਅੱਠ ਘੰਟੇ ਮੇਰਾ ਵੀਰ ਸੋਇਆ ਕਰੋ, ਦਿਨੇ ਉੱਠ ਕੇ ਤੁਸੀਂ ਸੈਰ ਕਰਿਆ ਕਰੋ। ਰੋਟੀ ਨਾਲ ਪਾਣੀ ਪੀਣਾ ਮਾੜਾ ਹੁੰਦਾ ਵਾ, ਨਾ ਪੀਆ ਕਰੋ। ਦਿਨ ਦੇ ਵਿੱਚ ਆਪਾਂ ਪਾਣੀ ਪੀ ਸਕਦੇ ਹਾਂ। ਜਿੰਨਾ ਮਰੀਜ਼ਾਂ ਨੂੰ ਧਾਨ ਦੀ ਸ਼ਿਕਾਇਤ ਆ, ਉਹ ਪਾਣੀ ਵੀ ਘੱਟ ਪੀਣ, ਕਿਉਂਕਿ ਜਿੰਨਾ ਪਾਣੀ ਪੀਣਗੇ ਉਨਾ ਪਿਸ਼ਾਬ ਆਊਗਾ, ਜਿੰਨਾ ਪਿਸ਼ਾਬ ਆਊਗਾ ਉਨੇ ਉਹਨਾਂ ਦੇ ਸਰੀਰ ਦੇ ਵਿੱਚੋਂ ਉਹ ਵੀਰਜ ਨਿਕਲ ਕੇ ਉਹਨਾਂ ਨੂੰ ਕਮਜ਼ੋਰੀ ਆਊਗੀ। ਸੋ ਇਹਦੇ ਵਿੱਚ ਕੋਈ ਵੀ ਤਾਕਤ ਵਾਲੀ ਚੀਜ਼ ਤੁਸੀਂ ਨਹੀਂ ਖਾਣੀ। ਤੁਸੀਂ ਗੁਲਾਬ ਦੇ ਫੁੱਲ ਖਾ ਸਕਦੇ ਆ, ਗੁਲਕੰਦ ਖਾ ਸਕਦੇ ਆ, ਆਂਵਲੇ ਦਾ ਮੁਰੱਬਾ ਖਾ ਸਕਦੇ ਆ, ਜੌਂ ਦਾ ਸੱਤੂ ਪੀ ਸਕਦੇ ਆ, ਠੰਡੀਆਂ ਚੀਜ਼ਾਂ ਆਪਾਂ ਵਰਤ ਸਕਦੇ ਹਾਂ। ਕੇਲਾ ਬਹੁਤ ਹੀ ਵਧੀਆ ਚੀਜ਼ ਆ, ਕੇਲਾ ਇੱਕ ਦਵਾਈ ਦੀ ਤਰ੍ਹਾਂ ਕੰਮ ਕਰਦਾ। ਇੱਕ ਕੇਲਾ ਲਿਆ ਕੇ ਉਹਨੂੰ ਤੁਸੀਂ ਦਿਨ ਦੇ ਵਿੱਚ ਇੱਕ ਜਾਂ ਦੋ ਕੇਲੇ ਖਾ ਸਕਦੇ, ਪਰ ਕੇਲੇ ਉੱਪਰ ਦੇਸੀ ਘਿਓ ਲਾ ਕੇ ਖਾਣਾ ਆਪਾਂ। ਕੱਲਾ ਦੇਸੀ ਘਿਓ ਵੀ ਮਾੜਾ ਤੇ ਕੱਲਾ ਕੇਲਾ ਵੀ ਮਾੜਾ, ਪਰ ਜੇ ਆਪਾਂ ਦੋਨੇ ਇਕੱਠੇ ਖਾਵਾਂਗੇ ਤਾਂ ਇੱਕ ਦਵਾਈ ਦੀ ਤਰ੍ਹਾਂ ਕੰਮ ਕਰਦੇ ਆ। ਸੋ ਕੇਲਾ ਇਸ ਰੋਗ ਦੇ ਵਿੱਚ ਚੰਗਾ ਹੁੰਦਾ ਵਾ। ਗੁਲਕੰਦ ਤੁਸੀਂ ਇੱਕ ਦੋ ਚਮਚ ਲੈ ਲਿਆ ਕਰੋ, ਆਂਵਲੇ ਦਾ ਮੁਰੱਬਾ ਖਾ ਸਕਦੇ, ਆਂਵਲੇ ਦੀ ਕੈਂਡੀ ਖਾ ਸਕਦੇ, ਗੁਲਾਬ ਦੇ ਫੁੱਲ ਮਿਲਦੇ ਉਹ ਖਾ ਲਓ, ਨਹੀਂ ਤਾਂ ਗੁਲਕੰਦ ਖਾ ਲਓ। ਘਰ ਦੀ ਬਣੀ ਤੁਸੀਂ ਦਾਲ ਰੋਟੀ ਜਿਹੜੀ ਮਰਜ਼ੀ ਖਾ ਸਕਦੇ, ਸਬਜ਼ੀ ਖਾ ਸਕਦੇ, ਚਾਵਲ ਖਾ ਸਕਦੇ ਆ। ਮਤਲਬ ਮੁੱਕ ਦੀ ਗੱਲ ਇਹ ਆ ਵੀ ਆਪਾਂ ਸਾਦਾ ਭੋਜਨ ਕਰਨਾ ਵਾ, ਬਾਹਰਲਾ ਖਾਣਾ ਨਹੀਂ ਖਾਣਾ, ਮਿਰਚ ਮਸਾਲਾ ਘੱਟ ਰੱਖਣਾ, ਦਹੀਂ, ਦੁੱਧ ਇਹ ਚੀਜ਼ਾਂ ਮਾੜੀਆਂ ਹੁੰਦੀਆਂ ਨੇ। ਗੁੜ ਦੀ ਵਰਤੋਂ, ਜਲੇਬੀਆਂ ਦੀ ਵਰਤੋਂ ਮੇਰਾ ਵੀਰ ਨਾ ਕਰਿਓ। ਜੇਕਰ ਤੁਸੀਂ ਖਾਣ ਪੀਣ ਸਹੀ ਕਰ ਲਿਆ, ਤੁਹਾਡੀ ਨੀਂਦ ਸੱਤ ਘੰਟੇ ਹੋ ਗਈ, ਤੁਸੀਂ ਸਹੀ ਸੈਰ ਕਰਨ ਲੱਗ ਪਏ, ਮਾਨਸਿਕ ਵਿਚਾਰ ਸ਼ੁੱਧ ਹੋ ਗਏ, ਗੰਦਾ ਸੋਚਣਾ ਵੇਖਣਾ ਬੰਦ ਕਰਤਾ, ਬਾਈ ਜੀ ਜ਼ਿੰਮੇਵਾਰੀ ਲੈ ਸਕਦੇ ਆ, ਮਹੀਨੇ ਵਿੱਚ ਤੁਹਾਡਾ ਜਿੰਨਾ ਮਰਜ਼ੀ ਪੁਰਾਣਾ ਰੋਗ ਹੋਵੇ ਠੀਕ ਕਰ ਦਿਆਂਗੇ। ਪਰ ਮੇਰਾ ਵੀਰ ਜੇ ਤੁਸੀਂ ਇਹਨੂੰ ਨਹੀਂ ਫੋਲੋ ਕੀਤਾ, ਫਿਰ ਲੱਖ ਦਵਾਈ ਖਾ ਲਓ, ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਤੁਸੀਂ ਠੀਕ ਨਹੀਂ ਹੋ ਸਕਦੇਗੇ। ਇਹ ਵੀ ਵੀਡੀਓ ਸਿਰਫ ਬਣਾਉਣ ਦਾ ਪਰਪਸ ਇਹ ਹੈ ਵੀ ਜਿਹੜੇ ਵੀਰ ਭਰਾ ਨੇ ਚਲੋ ਸਾਡੇ ਕੋਲੇ ਚੱਲ ਕੇ ਆਇਆ ਜਾਂ ਸਾਡੇ ਕੋਲੇ ਪੈਸੇ ਲਾ ਕੇ ਦਵਾਈ ਲੈਂਦਾ, ਵੀ ਉਹਨੂੰ ਇਹ ਸਮੱਸਿਆ ਹੈਗੀ, ਉਹਦੀ ਠੀਕ ਹੋਣੀ ਚਾਹੀਦੀ ਆ। ਸੋ ਅਸੀਂ ਮਿਹਨਤ ਕਰਦੇ ਹਾਂ, ਵੀਡੀਓ ਸਿਰਫ ਤੁਹਾਡੇ ਲਈ ਬਣਾਉਣੇ, ਇਹਨਾਂ ਚੀਜ਼ਾਂ ਨੂੰ ਫੋਲੋ ਕਰਿਆ ਕਰੋ, ਕਿਉਂਕਿ ਜਿੰਨਾ ਟਾਈਮ ਆਪਾਂ ਪਰਹੇਜ਼ ਫੋਲੋ ਨਹੀਂ ਕਰਦੇ, ਤੁਸੀਂ ਲੱਖ ਦਵਾਈ ਖਾ ਲਓ, ਮਰੀਜ਼ ਠੀਕ ਨਹੀਂ ਹੋ ਸਕਦਾਗਾ। ਜਿੰਨਾ ਮਰਜ਼ੀ ਪੁਰਾਣਾ ਰੋਗ ਆ, ਇੱਕ ਦੋ ਮਹੀਨੇ 'ਚ ਠੀਕ ਹੋ ਜਾਊਗਾ। ਬਸ ਸਿਰਫ ਕਿਉਂਕਿ ਯਾਰ ਸਾਰੀ ਜ਼ਿੰਦਗੀ ਪਈ ਆ ਆਪਣੇ ਕੋਲੇ ਖਾਣ ਪੀਣ ਵਾਸਤੇ, ਜੇ ਇੱਕ ਦੋ ਮਹੀਨੇ ਪਰਹੇਜ਼ ਕਰ ਲਾਂਗੇ, ਮੇਰੇ ਖਿਆਲ 'ਚ ਕੋਈ ਵੱਡੀ ਗੱਲ ਨਹੀਂ ਹੈਗੀ ਗੀ। ਸੋ ਇੱਕ ਦੋ ਮਹੀਨੇ ਪਰਹੇਜ਼ ਕਰਕੇ ਤੁਸੀਂ ਆਪਣਾ ਧਾਂਤ ਸੁਪਨਦੋਸ਼ ਠੀਕ ਕਰ ਲਓ। ਜਦੋਂ ਤੁਹਾਡੀ ਇਹ ਚੀਜ਼ ਠੀਕ ਹੋ ਗਈ, ਬਾਅਦ 'ਚ ਜਿਹੜੀ ਤੁਹਾਡੀ ਵੀਰਜ ਦੀ ਕਮੀ ਆ ਕੇ ਜਿਹੜੀ ਤੁਹਾਡੇ 'ਚ ਕਮਜ਼ੋਰੀ ਆਈ ਹੋਈ, ਉਹ ਰਿਕਵਰੀ ਆਪਾਂ ਬਾਅਦ 'ਚੋਂ ਕਰਾਂਗੇ, ਉਹ ਰਿਕਵਰੀ ਬਾਅਦ 'ਚ ਹੋਊਗੀ। ਦੋਨੇ ਚੀਜ਼ਾਂ ਇਕੱਠੇ ਟਾਈਮ ਤੇ ਨਹੀਂ ਹੋ ਸਕਦੀਆਂ ਹੈਗੀਆਂ। ਧਾਂਤ, ਸੁਪਨਦੋਸ਼, ਚਿਪਚਿਪੇ ਪਾਣੀ, ਤਿੰਨਾਂ ਦੀ ਦਵਾਈ ਇੱਕੋ ਹੀ ਹੁੰਦੀ ਆ, ਠੰਡੀ ਦਵਾਈ ਆ, ਇਹਨੇ ਸੌ ਪਰਸੈਂਟ ਠੀਕ ਕਰਨਾ ਹੀ ਕਰਨਾ। ਮਰੀਜ਼ ਇਹਨਾਂ ਚੀਜ਼ਾਂ ਨੂੰ ਫੋਲੋ ਕਰੋ। ਜੇਕਰ ਆਪਣਾ ਕੰਮ ਵਧੀਆ ਲੱਗਦਾ ਤੇ ਆਪਣੇ ਨਾਲ ਜੁੜੇ ਰਹੋ, ਲੋਕਾਂ ਨਾਲ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ।